ਪਰਮੇਸ਼ਰ ਨੇ ਇਸ ਸਰੀਰ ਦੀ ਬੜੀ ਅਦਭੁਤ ਰਚਨਾ ਰਚੀ ਹੈ। ਪੰਜਾਂ ਤੱਤਾਂ ਤੋਂ, ਪੰਜੇ ਤੱਤ ਇੱਕ ਦੂਸਰੇ ਦੇ ਵਿਰੋਧੀ। ਅੱਗ ਦਾ ਸੁਭਾਅ ਹੋਰ ਹੈ, ਪਾਣੀ ਦਾ ਸੁਭਾਅ ਹੋਰ ਹੈ। ਧਰਤੀ, ਆਕਾਸ਼, ਪੌਣ, ਪਾਣੀ, ਇੱਕ ਦੂਜੇ ਦੇ ਵਿਰੋਧੀ ਤੱਤਾਂ ਨੂੰ ਇਸ ਤਰ੍ਹਾਂ ਇਕੱਤਰ ਕੀਤਾ ਹੈ ਪਰਮੇਸ਼ਰ ਨੇ ਪੰਜੀ ਪ੍ਰਕਿਰਤੀਆਂ ਦੁਆਰਾ। ਉਹਨਾਂ ਦੇ ਗੁਣ, ਉਹਨਾਂ ਨੇ ਆਪਣਾ ਹਿੱਸਾ ਦੂਜੇ ਦੂਜੇ ਤੱਤ ਨੂੰ ਦਿੱਤਾ। ਜਿਵੇਂ ਪੰਜ ਜਣੇ ਕੋਈ ਪੰਜਾਂ ਕੋਲ ਰੋਟੀਆਂ ਹੋਣ ਪੰਜ ਪੰਜ, ਉਹ ਇੱਕ ਦੂਸਰੇ ਦੇ ਨਾਲ ਇੱਕ ਰੋਟੀ ਰੱਖ ਕੇ ਚਾਰ ਚਾਰ ਰੋਟੀਆਂ ਦੂਜੇ ਦੇ ਨਾਲ ਵੰਡ ਲੈਣ। ਇਹ ਪੰਜੀ ਪ੍ਰਕਿਰਤੀ ਹਨ। ਇਸੇ ਤਰ੍ਹਾਂ ਤੱਤਾਂ ਨੇ ਆਪਣਾ ਸੁਭਾਅ ਵੀ ਰੱਖਿਆ, ਪਰੰਤੂ ਆਪਣਾ ਆਪਣਾ ਹਿੱਸਾ ਦੂਜੇ ਦੂਜੇ ਤੱਤਾਂ ਦੇ ਵਿੱਚ ਜਿਹੜਾ ਹੈ ਡਿਵਾਈਡ ਕਰਕੇ, ਵੰਡ ਕੇ ਜਿਹੜੀ ਇਹ ਸੰਰਚਨਾ ਕੀਤੀ ਹੈ। ਪਾਂਚ ਤਤ ਕੋ ਤਨ ਰਚਿਓ, ਜਾਨੋ
ਚਤਰ ਸੁਜਾਨ।
ਇਹ ਅਦਭੁਤ ਰਚਨਾ ਰਚੀ ਹੈ ਭਾਈ। ਇਸ ਦੇ ਅੰਦਰ ਸੂਖਸ਼ਮ ਸਰੀਰ ਹੈ, ਆਤਮਾ ਹੈ, ਪ੍ਰਾਣ ਨੇ, ਪ੍ਰਾਣ, ਅਪਾਨ, ਸਮਾਨ, ਵਿਆਨ ਤੇ ਉਦਾਨ। ਸਰੀਰ ਦੇ ਵਿੱਚੋਂ ਮਲ ਮੂਤਰ ਵਿਸਰਜਿਤ ਕਰਦੀ ਹੈ ਅਪਾਨ ਵਾਯੂ। ਪ੍ਰਾਣ ਹਿਰਦੇ ਵਿੱਚ, ਸਮਾਨ ਵਿਆਪਕ ਪੂਰੇ ਸਰੀਰ ਦੇ ਵਿੱਚ। ਬਾਡੀ ਖਤਮ ਹੋ ਜਾਂਦੀ ਹੈ, ਸਰੀਰ ਦੇ ਵਿੱਚ ਫਿਰ ਪਿਆਰੇ ਫੁੱਲ ਜਾਂਦਾ, ਸਰੀਰ ਖਤਮ ਹੋ ਜਾਂਦਾ, ਟੁਕੜੇ ਟੁਕੜੇ ਹੋ ਜਾਂਦੇ। ਇਹ ਸਥੂਲ ਸਰੀਰ ਪੰਜਾਂ ਤੱਤਾਂ ਦਾ, ਇਹਦੇ ਵਿੱਚ ਫਿਰ ਸੂਖਸ਼ਮ ਸਰੀਰ, ਅਸਥੂਲ ਸਰੀਰ ਤੇ ਸੂਖਸ਼ਮ ਸਰੀਰ ਨੂੰ ਜੋੜਨ ਵਾਲੀ ਸ਼ਕਤੀ। ਖਟ ਨੇਮ ਕਰ ਕੋਠੜੀ ਬਾਧੀ। ਇਹ ਕੋਠੜੀ ਹੈ, ਇਹ ਕੋਠੜੀ ਸਰੀਰ, ਘਰ, ਕੁਟੀਆ। ਖਟ ਨੇਮ ਕਰ ਕੋਠੜੀ ਬਾਧੀ। ਪੰਜੀ ਪ੍ਰਕਿਰਤੀਆਂ ਸਰਵਣ ਕੀਤੀਆਂ ਕਿ ਆਕਾਸ਼ ਦੇ ਪੰਜ ਹਿੱਸੇ ਨੇ, ਕਾਮ, ਕ੍ਰੋਧ, ਲੋਭ, ਮੋਹ ਤੇ ਅਹੰਕਾਰ।
ਵਾਯੂ ਦੇ ਪੰਜ ਹਿੱਸੇ ਨੇ। ਵਾਯੂ ਕਰਕੇ ਚੱਲਣਾ, ਦੌੜਨਾ, ਕੁੱਦਣਾ, ਫੁੱਲਣਾ, ਸੰਕੁਚਣਾ, ਇਹ ਪੰਜ ਜਿਹੜੇ ਗੁਣ ਨੇ ਹਿੱਸੇ ਵਾਯੂ ਦੇ ਨੇ। ਪੰਜ ਗੁਣ ਆਕਾਸ਼ ਦੇ ਨੇ। ਅੱਗ ਦੇ ਨੇ ਭੁੱਖ, ਪਿਆਸ, ਨੀਂਦ, ਆਲਸ, ਤੇਜ, ਪੰਜ ਗੁਣ ਅੱਗ ਦੇ ਨੇ। ਜਲ ਦੇ ਪੰਜ ਹਿੱਸੇ, ਲਹੂ, ਬੀਰ, ਚਰਬੀ, ਲਾਰ, ਪਸੀਨਾ, ਇਹ ਵਾਯੂ ਦੇ ਨੇ ਭਾਈ ਪੰਜ ਹਿੱਸੇ, ਪੰਜ ਗੁਣ, ਪੰਜ ਹਿੱਸੇ। ਪ੍ਰਿਥਵੀ ਦੇ ਨੇ, ਧਰਤੀ ਦੇ ਰੋਮ, ਸਕਿਨ, ਚਮੜੀ, ਨਾੜੀਆਂ, ਮਾਸ, ਹੱਡੀਆਂ, ਇਹ ਜਿਹੜੀਆਂ ਪ੍ਰਕਿਰਤੀ ਨੇ। ਇਸੇ ਤਰ੍ਹਾਂ ਪੰਜੀ ਪ੍ਰਕਿਰਤੀਆਂ ਸੂਖਸ਼ਮ ਸਰੀਰ ਦੇ ਵਿੱਚ ਵੀ ਨੇ। ਅਸਥੂਲ ਸਰੀਰ ਦੇ ਵਿੱਚ ਵੀ ਪੰਜ ਪ੍ਰਾਣ ਜਦੋਂ ਮਰ ਜਾਂਦਾ, ਖਤਮ ਹੋ ਜਾਂਦੇ ਨੇ, ਪਰੰਤੂ ਸੂਖਸ਼ਮ ਸਰੀਰ ਦੇ ਵਿੱਚ ਆਤਮਾ ਸੂਖਸ਼ਮ ਸਰੀਰ ਸਹਿਤ ਨਿਕਲਦੀ ਹੈ। ਪੰਜ ਤੱਤਾਂ ਦੇ ਸਰੀਰ ਨੂੰ ਅਸੀਂ ਅਗਨੀ ਭੇਟ ਕਰ ਦਿੰਦੇ ਹਾਂ ਜਾਂ ਦਬਾ ਦਿੰਦੇ ਹਾਂ, ਉਹ ਖਤਮ ਹੋ ਜਾਂਦਾ, ਜਾਂ ਜਾਨਵਰ ਖਾ ਜਾਂਦੇ ਨੇ। ਤੇ ਸੂਖਸ਼ਮ ਸਰੀਰ ਦੇ ਵਿੱਚ ਸੂਖਸ਼ਮ ਪ੍ਰਾਣ ਨੇ। ਸੂਖਸ਼ਮ ਸਰੀਰ ਦੇ ਵਿੱਚ ਵੀ ਜਿਸ ਤਰ੍ਹਾਂ ਇਹ ਪ੍ਰਾਣ ਨੇ, ਪ੍ਰਾਣ ਅਪਾਨ ਸਮਾਨ ਬਿਆਨ ਉਦਾਨ। ਆਕਾਸ਼ ਦੇ ਪੰਜ ਹਿੱਸੇ ਸੂਖਸ਼ਮ, ਅੰਤਸ਼ਕਰਨ, ਮਨ, ਬੁੱਧ, ਚਿੱਤ ਤੇ ਅਹੰਕਾਰ। ਅੰਤਸ਼ਕਰਨ, ਮਨ, ਬੁੱਧ, ਚਿੱਤ, ਅਹੰਕਾਰ, ਅੰਤਰ ਇੰਦਰੀ ਇਸ ਨੂੰ ਕਹਿੰਦੇ ਨੇ। ਆਕਾਸ਼ ਦੇ ਸੂਖਸ਼ਮ ਤੱਤ ਨੇ, ਸੂਖਸ਼ਮ ਗੁਣ। ਵਾਯੂ ਦੇ, ਹਵਾ ਦੇ, ਪਵਨ ਦੇ, ਉਹੀ ਜੋ ਪ੍ਰਾਣ, ਸਮਾਨ, ਬਿਆਨ, ਉਦਾਨ, ਪੰਜ ਪ੍ਰਾਣ। ਅੱਗ ਦੇ ਅੱਖਾਂ, ਨੱਕ, ਕੰਨ, ਜੀਭ, ਤਵਚਾ, ਗਿਆਨ ਇੰਦਰੀ। ਚਮੜੀ ਨੂੰ ਠੰਡਾ ਤੱਤਾ ਜੀਭ ਦੇ ਨਾਲ ਲੱਗਦਾ ਹੈ। ਅੱਖਾਂ ਦੇਖਦੀਆਂ ਨੇ, ਕੰਨ ਸੁਣਦੇ ਨੇ। ਜੇ ਆਕਾਸ਼ ਦਾ ਗੁਣ ਨਾ ਮਿਲਿਆ ਹੋਵੇ ਤਾਂ ਸੁਣ ਨਹੀਂ ਸਕਦਾ। ਖਾਲੀ ਜਗ੍ਹਾ ਆਕਾਸ਼ ਨੂੰ ਕਹਿੰਦੇ। ਜੀਭ ਹੈ, ਠੰਡਾ ਤੱਤਾ ਦੱਸਦੀ ਹੈ। ਤਵਚਾ, ਪੰਜ ਪ੍ਰਾਣ ਤੇ ਗਿਆਨ ਇੰਦਰੀ। ਜਲ ਦੇ ਨੇ ਹੱਥ, ਪੈਰ, ਮੂੰਹ ਤੇ ਜਨਨ ਇੰਦਰੀ ਦੋਵੇਂ, ਕਰਮ ਇੰਦਰੀ। ਪ੍ਰਿਥਵੀ ਦੇ ਨੇ ਸ਼ਬਦ, ਸਪਰਸ਼, ਰੂਪ, ਰਸ, ਗੰਧ, ਇਹ ਉਹਦੇ ਸੂਖਸ਼ਮ ਹਿੱਸੇ ਨੇ, ਸੂਖਸ਼ਮ ਹਿੱਸੇ ਇਹਨਾਂ ਤੱਤਾਂ ਦੇ ਗੁਣ ਨੇ। ਜੇ ਆਕਾਸ਼ ਨਾ ਹੋਵੇ, ਸਰੀਰ 'ਚ ਪਾਣੀ ਨਾ ਹੋਵੇ, ਲਹੂ, ਪਸੀਨਾ, ਲਾਰਾਂ, ਹੱਡੀਆਂ। ਸੋ ਪਰਮੇਸ਼ਰ ਨੇ ਜਿਹੜੀ ਇਹ ਰਚਨਾ ਬਣਾਈ ਹੈ, ਇਹ ਅਚਰਜ ਰਚਨਾ ਸਰੀਰ ਦੀ ਰਚੀ ਹੈ, ਸਾਨੂੰ ਇਹ ਕੋਠੜੀ ਦਿੱਤੀ ਹੈ। ਪੰਜਾਂ ਦਾ ਜਿਹੜਾ ਇੱਕ ਦੂਸਰੇ ਦਾ ਵੈਰ ਭਾਵ ਮਿਟਾ ਕੇ, ਵਿਰੋਧਾਭਾਸ ਮਿਟਾ ਕੇ ਇੱਕ ਇਹੋ ਜਿਹਾ ਮੇਲ ਰਚਾਇਆ, ਇੱਕ ਇਹੋ ਜਿਹਾ ਪੁਤਲਾ ਤਿਆਰ ਕੀਤਾ ਪਰਮੇਸ਼ਰ ਨੇ, ਪੰਜ ਤੱਤ ਕੋ ਤਨ ਰਚਿਓ। ਇਸ ਕਰਕੇ ਜਿਹੜੇ ਸੰਤ ਭਗਤ ਲੋਕ ਪਰਮੇਸ਼ਰ ਦਾ ਧੰਨਵਾਦ ਕਰਦੇ ਨੇ, ਜਿਹੜਾ ਭਾਈ ਨਾਸਤਕ ਹੋ ਗਿਆ, ਰੱਬ ਦੀ ਹਸਤੀ ਨੂੰ ਮੰਨਣ ਤੋਂ ਇਨਕਾਰੀ ਹੋ ਗਿਆ, ਭੁੱਲ ਗਿਆ ਕਿ ਪਰਮੇਸ਼ਰ ਨੇ ਮੈਨੂੰ ਉਹ ਜੀ ਦਾਨ ਦਿੱਤਾ ਹੈ ਤੇ ਉਹ ਮਨੁੱਖ ਤਨ ਬਖਸ਼ਿਸ਼ ਕੀਤਾ ਹੈ, ਅਮੋਲਕ ਅਚਰਜ ਰਚਨਾ।
ਵਾਹਿਗੁਰੂ, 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 ਵਾਹਿਗੁਰੂ।
ਨਾਮ ਜਪਣਾ ਇੱਕ ਸ਼ੁਕਰ ਕਰਨਾ ਵੀ ਹੈ ਭਾਈ। ਵਾਹਿਗੁਰੂ, ਵਾਹਿਗੁਰੂ। ਉਹ ਸੋਹਣੇ ਪਰਮਾਤਮਾ ਦਾ, ਪਰਮੇਸ਼ਰ ਦਾ। ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ। ਉਹਦੇ ਨਾਲ ਪਿਆਰ ਕਰਨਾ ਵੀ ਹੈ, ਉਹਦਾ ਸ਼ੁਕਰ ਕਰਨਾ ਵੀ ਹੈ। ਵਾਹਿਗੁਰੂ, ਵਾਹਿਗੁਰੂ। ਮੈਂ ਨੂੰ ਮਿਟਾਉਣਾ ਵੀ ਹੈ। ਗੁਰੂ, ਆਤਮਾ ਨੂੰ ਪਰਮਾਤਮਾ ਦੇ ਵਿੱਚ ਮਿਲਾਉਣਾ ਹੈ। ਵਾਹਿਗੁਰੂ, ਹਉਮੈ ਦਾ ਵਿਨਾਸ਼ ਕਰਨਾ ਹੈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਆਪਣੀ ਅੰਦਰੂਨੀ ਗੁਪਤੀ ਸ਼ਕਤੀਆਂ ਨੂੰ ਜਗਾਉਣਾ ਹੈ, ਕੁੰਡਲਨੀ ਨੂੰ ਜਗਾਉਣਾ ਹੈ, ਅੰਦਰਲੇ ਭੇਤਾਂ ਨੂੰ ਜਾਣਨਾ ਹੈ, ਅੰਦਰਲੀ ਯਾਤਰਾ, ਰੂਹਾਨੀ ਯਾਤਰਾ ਤੇ ਜਾਣਾ ਹੈ।
ਵਾਹਿਗੁਰੂ, ਵਾਹਿਗੁਰੂ।
ਜਿਵੇਂ ਸਰੀਰ ਦੇ ਨਾਲ ਬਾਹਰਲੀ ਯਾਤਰਾ ਕਰਦੇ ਆ, ਅੰਦਰਲੀ ਯਾਤਰਾ, ਇਹ ਅੰਦਰਲੀ ਯਾਤਰਾ ਹੈ ਭਾਈ। ਗੁਰੂ,
ਵਾਹਿਗੁਰੂ, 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 ਵਾਹਿਗੁਰੂ।
ਪ੍ਰਕਿਰਤੀਆਂ ਕਹਿੰਦੇ ਨੇ 25, 25, 25 ਪ੍ਰਕਿਰਤੀਆਂ, ਪੰਜਾਂ ਤੱਤਾਂ ਦੇ ਪੰਜ ਪੰਜ ਗੁਣ ਆਪਸ ਵਿੱਚ ਰਲ ਕੇ ਮਿਲਾ ਕੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਕਿਸ ਨੇ ਕੀਤੀ ਹੈ ਰਚਨਾ ਭਾਈ?
ਵਾਹਿਗੁਰੂ, ਵਾਹਿਗੁਰੂ।
ਇੱਕ ਘੁਮਿਆਰ ਮਿੱਟੀ ਤੇ ਪਾਣੀ ਨੂੰ ਮਿਲਾ ਕੇ ਇੱਕ ਘੜਾ ਤਿਆਰ ਕਰਦਾ, ਇੱਕ ਮਿੱਟੀ ਦਾ ਭਾਂਡਾ ਤਿਆਰ ਕਰਦਾ। ਅੱਗ ਦੀ ਲੋੜ ਹੈ, ਉਹਦੇ ਨਾਲ ਪਕਾਉਂਦਾ ਹੈ। ਵਾਹਿਗੁਰੂ। ਪਰੰਤੂ ਘੜਾ ਭਾਂਡਾ ਤਿਆਰ ਕਰ ਲਿਆ, ਵਾਹਿਗੁਰੂ, ਉਹਦੇ ਵਿੱਚੋਂ ਜੋਤ ਨਹੀਂ ਰੱਖ ਸਕਦਾ, ਆਤਮਾ ਨਹੀਂ ਪਾ ਸਕਦਾ। ਪਰਮੇਸ਼ਰ ਨੇ ਇਹਦੇ ਵਿੱਚ ਆਪਣੀ ਜੋਤ ਰੱਖੀ ਹੈ ਇਸ ਸਰੀਰ 'ਚ। ਗੁਰੂ, ਵਾਹਿਗੁਰੂ, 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 ਵਾਹਿਗੁਰੂ।